ਦੇਖੋ ਜੀ, ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਇਹਦੇ 'ਚ ਅ, ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ।
ਮੀਡੀਆ ਤੇ ਕੀ ਸਾਰਾ ਮਸਲਾ?
ਅਸੀਂ ਜਦੋਂ ਮੇਰੇ ਧਿਆਨ 'ਚ ਆਇਆ, ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ 'ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ੍ਹ ਹੀ ਅਸੀਂ ਇੱਕ ਐਫ ਆਈ ਆਰ ਜਿਹੜੀ ਹੈਗੀ ਆਰਮਸ ਐਕਟ ਦੇ ਅੰਡਰ ਜਿਹੜਾ ਅ, ਦਰਜ ਕੀਤਾ ਸੀਗਾ। ਚਾਰ ਬੰਦੇ ਇਨੀਸ਼ੀਅਲੀ ਸਾਡੇ ਆਇਡੈਂਟੀਫਾਈ ਨਹੀਂ ਹੋਏ ਸੀ, ਬਾਅਦ 'ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ। ਜਿਹੜੇ ਅ, ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਅ, ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ। ਉਹਨੇ ਅਸੀਂ ਅਸੀਂ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਹੈਗਾ
ਲੋਕੇਸ਼ਨ ਕਿੱਥੇ ਸੀ?
ਸਰ, ਕਿਉਂ ਫਾਇਰਿੰਗ ਕੀਤੀ, ਪਤਾ ਲੱਗਾ ਕੀ?
ਦੇਖੋ, ਐਜ਼ ਆਫ ਨਾਓ ਤੋਂ ਅ, ਸਾਡੇ ਕੋਲ ਵੀਡੀਓ ਹੀ ਆਇਆ, ਅਸੀਂ ਵੀਡੀਓ ਨੂੰ ਵੈਰੀਫਾਈ ਕਰ ਰਹੇ ਸੀ। ਬਾਕੀ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਜਿੱਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ, ਉਹਦੇ ਤੋਂ ਬਾਅਦ ਅਸੀਂ, ਪਰ ਐਜ਼ ਆਫ ਨਾਓ ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ ਹੈ।
ਲੋਕੇਸ਼ਨ ਕਿੱਥੋਂ ਦੀ ਜਿੱਥੇ ਫਾਇਰਿੰਗ ਹੋਈ ਜੀ? ਕਿੰਨੇ ਬੰਦੇ ਸੀ?
ਉਹਦੇ ਚ ਚਾਰ ਬੰਦੇ ਸਾਹਮਣੇ ਆਏ।
ਚਾਰੇ ਟ੍ਰੇਸ ਹੋਏ, ਕਿੱਥੋਂ ਦੇ ਬੰਦੇ ਹੈਗੇ ਜੀ?
ਚਾਰ ਚਾਰੋਂ ਬੰਦੇ ਟ੍ਰੇਸ ਹੋ ਗਏ। ਉਹ ਮੈਂ ਤੁਹਾਨੂੰ ਉਹ ਜਿਹੜਾ ਹੈਗਾ ਉਹਦੀ ਡਿਟੇਲ ਹੈਗੀ, ਮੈਂ ਤੁਹਾਨੂੰ ਦੱਸ ਦੇਣਾ।
ਕੀ ਅਪੀਲ ਹੈ ਜਿਹੜੀ ਫਾਇਰਿੰਗ ਕਰਦੇ ਤਾਂ ਹਥਿਆਰ ਪ੍ਰਦਰਸ਼ਨ ਕਰਦੇ?
ਦੇਖੋ ਜੀ, ਇਹਦੇ ਚ ਬੜਾ ਸਿੰਪਲ ਹੈਗਾ, ਜਿਹੜੇ ਜੀ ਜੋ ਵੀ ਬੰਦਾ ਇਹਦੇ ਚ ਮੈਂ ਪਹਿਲਾਂ ਵੀ ਹੈਗਾ, ਜਦੋਂ ਧਿਆਨ ਚ ਆਇਆ ਸੀ ਇਮੀਡੀਏਟਲੀ ਪਰਚਾ ਦਰਜ ਕਰਤਾ ਸੀਗਾ। ਸ- ਤੋਂ ਮੇਰੀ ਇਹੀ ਅਪੀਲ ਹੈ ਕਿ ਜਿਹੜੇ ਵੀ ਪਹਿਲੀ ਚੀਜ਼ ਹੈ ਇਸ ਚੀਜ਼ ਤੋਂ ਗੁ- ਗੁਰੇਜ਼ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਲਾਇਸੈਂਸ ਵੀ ਦਿੱਤੇ ਆ, ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ। ਉਹਨਾਂ ਦੇ ਅ, ਜਿਹੜੇ ਹੈਗੇ ਉਹ ਕੁਝ ਨਿਯਮ ਔਰ ਕਾਨੂੰਨ ਹੈਗਾ, ਤਾਂ ਉਸ ਹਿਸਾਬ ਨਾਲ ਹੈ, ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਜਿਹੜੇ ਮੈਰਿਜ ਪੈਲਸ ਵਾਲੇ, ਉਹਨਾਂ ਨੂੰ ਕੀ ਗਾਈਡਲਾਈਨ ਹੈਗੀ ਵੀ ਇਸ ਤਰ੍ਹਾਂ?
ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਇੱਕ ਅਸੀਂ ਗਾਈਡਲਾਈਨ ਜਿਹੜੀ ਹੈਗੀ ਡੀਸੀ ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇਸ਼ੂ ਕਰਾਂਗੇ।
Thank you.